ਹੁਣ ਭਾਰਤ ਦੇ ਵਿੱਚ ਵੀ ਜਿਹੜਾ ਸਕੰਜਾ ਕਸਿਆ ਜਾਣ ਲੱਗਿਆ। ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਹੁਣ ਭਾਰਤ ਦੇ ਵਿੱਚ ਵੀ ਕਿਤੇ ਨਾ ਕਿਤੇ ਬੈਨ ਹੋਣ ਵਾਲਾ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਜਿਹੜਾ ਉਹ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਬੈਨ ਕਰ ਦਿੱਤਾ ਗਿਆ ਸੀ, ਚਾਹੇ ਉਹ ਇੰਸਟਾਗ੍ਰਾਮ ਹੋਵੇ, ਚਾਹੇ ਫੇਸਬੁੱਕ ਹੋਵੇ, ਚਾਹੇ ਸਨੈਪਚੈਟ, ਐਕਸ, ਟਵਿੱਟਰ, ਇਦਾਂ ਦੇ ਜਿਹੜੇ ਸਾਰੇ ਸੋਸ਼ਲ ਮੀਡੀਆ ਅਕਾਊਂਟ ਸੀਗੇ ਉਹ ਬੈਨ ਕਰ ਦਿੱਤੇ ਗਏ ਸੀ ਤੇ ਨਾਲ ਜਿਹੜਾ ਇੱਕ ਮੋਟਾ ਜੁਰਮਾਨਾ ਏ ਉਹ ਵੀ ਰੱਖਿਆ ਗਿਆ ਸੀ। ਆਸਟ੍ਰੇਲੀਆ ਸਰਕਾਰ ਦੇ ਵੱਲੋਂ ਪੰਜ ਕਰੋੜ ਤੱਕ ਦਾ ਜਿਹੜਾ ਜੁਰਮਾਨਾ ਸੀ ਉਹ ਰੱਖਿਆ ਗਿਆ ਸੀ। ਹੁਣ ਉਸੇ ਤਰਜ਼ ਤੇ ਭਾਰਤ ਦੇ ਵਿੱਚ ਵੀ ਜਿਹੜਾ ਹੁਣ ਸੋਸ਼ਲ ਮੀਡੀਆ ਨੂੰ ਬੈਨ ਕਰਨ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਬ੍ਰੌਡਕਾਸਟਿੰਗ ਮਿਨਿਸਟਰ ਦੇ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਆ ਉਹ ਦੇ ਦਿੱਤਾ ਗਿਆ ਹੈ ਤੇ ਅੱਜ ਇਹ ਬਿਆਨ ਲੋਕ ਸਭਾ ਦੇ ਵਿੱਚ ਦਿੱਤਾ ਗਿਆ, ਜਦੋਂ ਕਿ ਵਿਰੋਧੀ ਧਿਰ ਦੇ ਵੱਲੋਂ ਲਗਾਤਾਰ ਹੰਗਾਮਾ ਕੀਤਾ ਜਾ ਰਿਹਾ ਸੀ, ਤਾਂ ਹੁਣ ਜਿਹੜੇ ਬ੍ਰੌਡਕਾਸਟਿੰਗ ਮਿਨਿਸਟਰ ਨੇ ਉਹਨਾਂ ਦੇ ਵੱਲੋਂ ਉਸ ਹੰਗਾਮੇ ਦੇ ਦੌਰਾਨ ਹੀ ਜਿਹੜਾ ਇਸ ਚੀਜ਼ ਤੇ ਜ਼ੋਰ ਪਾ ਕੇ ਜਿਹੜਾ ਇੱਕ ਬਿੱਲ ਲਿਆਉਣ ਦੇ ਲਈ ਕਿਹਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਵੀ ਵਿਅਕਤੀ ਸੋਸ਼ਲ ਮੀਡੀਆ ਤੇ ਜਿਹੜੀ ਅਸ਼ਲੀਲ ਸਮੱਗਰੀ ਹੈ ਉਸ ਨੂੰ ਕਹਿ ਦਈਏ ਕਿ ਫੈਲਾਉਂਦਾ ਏ, ਉਸ ਨੂੰ ਕਿਸੇ ਤੱਕ ਪਹੁੰਚਾਉਂਦਾ ਏ, ਤਾਂ ਉਸ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ ਤੇ ਬਣਦਾ ਜੁਰਮਾਨਾ ਉਸ ਵਿਅਕਤੀ ਨੂੰ ਲਾਇਆ ਜਾਵੇ। ਜੇਕਰ ਹੁਣ ਕੋਈ ਵੀ ਵਿਅਕਤੀ ਸੋਸ਼ਲ ਮੀਡੀਆ ਤੇ ਕੋਈ ਵੀ ਅਸ਼ਲੀਲ ਕਹਿ ਦਈਏ ਕਿ ਵੀਡੀਓਜ਼ ਆਉਂਦੀਆਂ ਨੇ ਜਾਂ ਫੋਟੋਜ਼ ਨੇ ਉਸ ਨੂੰ ਸਾਂਝਾ ਕਰਦਾ ਹੈ, ਤਾਂ ਉਸ ਵਿਅਕਤੀ ਤੇ ਜਿਹੜੀ ਉਹ ਵੱਡੀ ਤੋਂ ਵੱਡੀ ਕਾਰਵਾਈ ਹੋ ਸਕਦੀ ਆ, ਵੱਡੇ ਤੋਂ ਵੱਡਾ ਜੁਰਮਾਨਾ ਹੋ ਸਕਦਾ, ਕਿਉਂਕਿ ਲਗਾਤਾਰ ਜਿਹੜਾ ਭਾਰਤ ਦੇ ਅੰਦਰ ਅਸ਼ਲੀਲ ਇਦਾਂ ਦੀ ਸਮੱਗਰੀ ਸੀਗੀ ਉਹ ਕਾਫੀ ਜ਼ਿਆਦਾ ਵਾਇਰਲ ਹੋਣ ਲੱਗ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਪਿਛਲੇ ਦਿਨ ਕੁਝ ਜਿਹੜੇ ਸੋਸ਼ਲ ਮੀਡੀਆ ਸਟਾਰ ਸੀਗੇ ਉਹਨਾਂ ਦੀਆਂ ਆਪੱਤੀਜਨਕ ਵੀਡੀਓ ਜਿਹੜੀਆਂ ਉਹ ਸਾਹਮਣੇ ਆਈਆਂ ਨੇ। ਇਦਾਂ ਦੀ ਲਗਾਤਾਰ ਜਿਹੜੀਆਂ ਘਟਨਾਵਾਂ ਉਹ ਵਾਪਰ ਰਹੀਆਂ ਸੀ, ਜਿਸ ਤੋਂ ਬਾਅਦ ਹੁਣ ਕੇਂਦਰੀ ਮਿਨਿਸਟਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲੈ ਲਿਆ ਗਿਆ। ਕੇਂਦਰੀ ਮੰਤਰੀ ਦੇ ਵੱਲੋਂ, ਜਿਹੜੇ ਬ੍ਰੌਡਕਾਸਟਿੰਗ ਮੰਤਰੀ ਨੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ ਜਿਹੜਾ ਇਹ ਲੋਕ ਸਭਾ ਦੇ ਵਿੱਚ ਜਿਹੜੀ ਇਸ ਗੱਲ ਤੇ ਜ਼ੋਰ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸੋਸ਼ਲ ਮੀਡੀਆ ਤੇ ਅਸ਼ਲੀਲ ਕੰਟੈਂਟ ਫੈਲਾਉਣ ਵਾਲਿਆਂ ਦੇ ਖਿਲਾਫ ਜਿਹੜਾ ਉਹ ਵੱਡੇ ਤੋਂ ਵੱਡਾ ਜਿਹੜਾ ਐਕਸ਼ਨ ਕੀਤਾ ਜਾਣਾ ਚਾਹੀਦਾ। ਹੁਣ ਇਸੇ ਤਰਜ਼ ਤੇ ਜਿਹੜਾ ਕੇਂਦਰ ਸਰਕਾਰ ਹੈ, ਕੇਂਦਰ ਗੌਰਮੈਂਟ ਹੈ, ਉਹ ਉਹ ਇੱਕ ਬਿੱਲ ਲਿਆਉਣ ਜਾ ਰਹੀ ਆ, ਜਿਸ ਦੇ ਵਿੱਚ ਜਿਹੜਾ ਇਦਾਂ ਦਾ ਕੰਟੈਂਟ ਫੈਲਾਉਂਦਾ, ਇਦਾਂ ਦੀਆਂ ਵੀਡੀਓ ਜਾਂ ਫੋਟੋਜ਼ ਅਪਲੋਡ ਕਰਦਾ, ਉਸ ਨੂੰ ਇਸ ਚੀਜ਼ ਦਾ ਖਮਿਆਜਾ ਜ਼ਰੂਰ ਭੁਗਤਣਾ ਪਊਗਾ, ਉਸ ਤੇ ਵੱਡੀ ਕਾਰਵਾਈ ਹੋ ਸਕਦੀ ਆ, ਮੋਟਾ ਜੁਰਮਾਨਾ ਲੱਗ ਸਕਦਾ। ਜਿਸ ਤਰ੍ਹਾਂ ਪਿਛਲੇ ਦਿਨੀ ਆਸਟ੍ਰੇਲੀਆ ਦੇ ਵਿੱਚ ਵੀ ਜਿਹੜਾ ਬੱਚਿਆਂ ਦੇ ਲਈ ਜਿਹੜਾ ਸੋਸ਼ਲ ਮੀਡੀਆ ਸੀ ਉਹ ਬੈਨ ਕਰ ਦਿੱਤਾ ਗਿਆ ਸੀ। ਜੇਕਰ ਕਿਸੇ ਬੱਚੇ ਦਾ ਅਕਾਊਂਟ ਸੋਸ਼ਲ ਮੀਡੀਆ ਤੇ ਮਿਲਦਾ ਤਾਂ ਉਸਦੇ ਨਾਲ ਜਿਹੜਾ ਉਸਦੇ ਮਾਤਾ ਪਿਤਾ ਨੂੰ ਵੀ ਜਿਹੜਾ ਇਸ ਦਾ ਹਰਜਾਨਾ ਭੁਗਤਣਾ ਪਊਗਾ। ਪੰਜ ਕਰੋੜ ਤੱਕ ਦਾ ਜਿਹੜਾ ਜੁਰਮਾਨਾ ਹੈ ਉਸ ਚੀਜ਼ ਤੇ ਲਗਾ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਹੈ ਕਿ ਇਹ ਸਾਡੇ ਦੇਸ਼ ਤੇ ਦੂਜੇ ਦੇਸ਼ਾਂ ਦੇ ਸੱਭਿਆਚਾਰ ਦੇ ਵਿੱਚ ਬਹੁਤ ਫਰਕ ਹੈ। ਸਾਡੇ ਦੇਸ਼ ਦੇ ਵਿੱਚ ਜਿਹੜਾ ਇਦਾਂ ਦਾ ਅ, ਅਸ਼ਲੀਲ ਕੰਟੈਂਟ ਹੈ, ਉਸ ਨੂੰ ਫੈਲਾਉਣ ਤੇ ਜ਼ਰੂਰ ਜਿਹੜਾ ਉਹ ਕਾਰਵਾਈ ਹੋਣੀ ਚਾਹੀਦੀ ਆ, ਰੋਕ ਲੱਗਣੀ ਚਾਹੀਦੀ ਆ, ਜਿਸ ਦੇ ਕਰਕੇ ਜਿਹੜੀਆਂ ਅ, ਕੁਝ ਘਟਨਾਵਾਂ ਨੇ, ਕੁਝ ਕਹਿ ਦਈਏ ਕਿ ਸੀਰੀਅਸ ਕ੍ਰਾਈਮ ਹੈ, ਉਹ ਘਟ ਸਕਦਾ ਹੈ। ਹਾਲਾਂਕਿ ਬੱਚਿਆਂ ਦੇ ਲਈ ਜਿਹੜੀ ਇਹ ਚੀਜ਼ ਆ ਉਹ ਬਿਲਕੁਲ ਅ, ਬੰਦ ਹੋਣੀ ਚਾਹੀਦੀ ਆ। ਉਹਨਾਂ ਨੇ ਕਿਹਾ ਹੈ ਕਿ ਜੇਕਰ ਸੋਸ਼ਲ ਮੀਡੀਆ ਤੇ ਕੋਈ ਵੀ ਸਮੱਗਰੀ, ਇੱਦਾਂ ਦੀ ਸਮੱਗਰੀ ਇਹ ਜੋ ਅਸ਼ਲੀਲ ਹੈ, ਵਲਗਰ ਹੈ, ਇੱਦਾਂ ਦੀ ਸਮੱਗਰੀ ਕੋਈ ਵੀ ਕਿਸੇ ਨੂੰ ਸੈਂਡ ਕਰਦਾ ਹੈ ਜਾਂ ਫਿਰ ਕਿਤੇ ਅਪਲੋਡ ਕਰਦਾ, ਤਾਂ ਉਸ 'ਤੇ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਏ ਹੋਵੇਗੀ, ਮੋਟਾ ਜੁਰਮਾਨਾ ਲੱਗੇਗਾ। ਚਾਹੇ ਉਹ ਫੇਸਬੁੱਕ 'ਤੇ ਕਰਦਾ, ਚਾਹੇ ਇੰਸਟਾਗ੍ਰਾਮ 'ਤੇ, ਐਕਸ 'ਤੇ, ਸਨੈਪਚੈਟ, WhatsApp, Telegram, ਜਿੰਨਾ ਵੀ ਸੋਸ਼ਲ ਮੀਡੀਆ ਜੇਕਰ ਕਿਸੇ ਦੇ ਵੀ ਵਰਤੋਂ ਕਰਕੇ ਕੋਈ ਵੀ ਅਸ਼ਲੀਲ ਕੰਟੈਂਟ ਫੈਲਾਉਣ ਦੀ ਕੋਸ਼ਿਸ਼ ਕਰਦਾ ਜਾਂ ਫਿਰ ਅਪਲੋਡ ਕਰਦਾ, ਉਸ ਨੂੰ ਵੱਡੇ ਜਿਹੜੇ ਖਮਿਆਜੇ ਨੇ ਇਸ ਦੇ ਭੁਗਤਣੇ ਪੈ ਸਕਦਾ, ਕਿਉਂਕਿ ਕੁਝ ਦਿਨ ਪਹਿਲਾਂ ਜਿਹੜਾ ਆਸਟ੍ਰੇਲੀਆ ਦੇ ਵੱਲੋਂ, ਸਰਕਾਰ ਦੇ ਵੱਲੋਂ ਵੱਡਾ ਫੈਸਲਾ ਕੀਤਾ ਗਿਆ ਸੀ, ਵੱਡਾ ਕਹਿ ਦਈਏ ਕਿ ਇੱਕ ਕਾਨੂੰਨ ਆ ਜਿਹੜਾ ਉਹ ਲਾਗੂ ਕਰ ਦਿੱਤਾ ਗਿਆ ਸੀ, ਸਖਤ ਹੋਈ ਸੀ ਆਸਟ੍ਰੇਲੀਆ ਸਰਕਾਰ। ਉਸੇ ਤਰਜ਼ ਤੇ ਹੁਣ ਜਿਹੜੀ ਭਾਰਤ ਸਰਕਾਰ ਹੈ ਉਹ ਵੀ ਉਸੇ ਇਹ ਨਕਸ਼ੇ ਕਦਮਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੀ ਆ। ਉਹਨਾਂ ਦੇ ਵੱਲੋਂ ਵੀ ਜਿਹੜਾ ਭਾਰਤ ਦੇ ਵਿੱਚ ਜਿਹੜਾ ਵਲਗਰ ਕੰਟੈਂਟ ਚੱਲਦਾ ਜਾਂ ਫਿਰ ਅਸ਼ਲੀਲ ਕੰਟੈਂਟ ਚੱਲਦਾ, ਉਸ ਨੂੰ ਜਿਹੜਾ ਠੱਲ ਪਾਉਣ ਦੇ ਲਈ ਜਿਹੜੇ ਵੱਡੇ ਕਦਮ ਨੇ ਉਹ ਚੱਕਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਇਹ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਦੇ ਵੱਲੋਂ, ਜਿਹੜੇ ਬ੍ਰੌਡਕਾਸਟਿੰਗ ਮਿਨਿਸਟਰ ਨੇ ਭਾਰਤ ਦੇ, ਉਹਨਾਂ ਦੇ ਵੱਲੋਂ ਜਿਹੜਾ ਇਹ ਵੱਡਾ ਬਿਆਨ ਦਿੱਤਾ ਗਿਆ। ਹੁਣ ਜਿਹੜਾ ਭਾਰਤ ਦੇ ਵਿੱਚ ਵੀ ਸੋਸ਼ਲ ਮੀਡੀਆ ਬੱਚਿਆਂ ਦੇ ਲਈ ਹੋਵੇਗਾ ਬੈਨ।